ਨਾ ਬੁੜੀਆਂ ਦਾ ਮੇਰਾ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰਿਓ। ਪਿੰਡ ਲੋਹਗੜ੍ਹ ਆ ਗਿਆ ਸੱਜਣੋ ਤੇ ਜ਼ਿਲ੍ਹਾ ਬਰਨਾਲਾ ਆ ਗਿਆ ਤੇ ਨੇੜੇ ਰਾਏਕੋਟ ਆ ਜਾਂਦਾ। ਇਸ ਵੀਰ ਹਰਾਂ ਨੂੰ ਘਰੇਲੂ ਪਰਿਵਾਰ ਦੇ ਕੋਲੇ ਇੱਕ ਝੋਟੀ ਵਿਕਰੀ ਵਾਲੀ ਆ, ਬਿਲਕੁਲ ਤਾਜ਼ੀ ਸੂਈ ਆ। ਕਿੰਨੇ ਦਿਨਾਂ ਦੀ ਸੂਈ ਆ, ਬੱਚਾ ਖੜਾ, ਕਿੰਨੀਆਂ ਕੁ ਦੁੱਧ ਧਾਰਾਂ ਤੇ ਆ ਗਈ, ਇਹਦੀਆਂ ਗੱਲਾਂ ਬਾਤਾਂ ਆਪਾਂ ਮਾਲਕਾਂ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਕੱਦ ਕਾਠ ਪੂਰਾ ਚੰਗਾ, ਇੱਕ ਰੰਗ ਝੋਟੀ ਕਾਲੀ ਆ, ਥਣ ਦਾ ਸਾਈਜ਼ ਸੂਜ ਬਹੁਤ ਸੋਹਣਾ ਲੱਗਾ ਹੋਇਆ। ਬਾਕੀ ਜਿਹੜਾ ਸੱਜਣ ਇਹਨੂੰ ਪਸੰਦ ਕਰਦਾ ਉਹ ਆਪਦੀ ਤਸੱਲੀ ਕਰ ਸਕਦਾ, ਕਿਉਂਕਿ ਉਹਨੇ ਪੈਸੇ ਖਰਚਣੇ ਆ। ਆਜੋ ਡਿਟੇਲ ਲੈਣੇ ਆ, ਵੇਖਿਓ ਵੀਡੀਓ ਐਂਡ ਤੱਕ। ਵੀਰ ਜੀ ਸਤਿ ਸ਼੍ਰੀ ਅਕਾਲ, ਹੋਰ ਸੁਣਾਓ, ਚੜ੍ਹਦੀ ਕਲਾ ਨਾ?
ਸਤਿ ਸ਼੍ਰੀ ਅਕਾਲ ਵੀਰੇ। ਠੀਕ ਠਾਕ ਵੀਰੇ, ਵਧੀਆ, ਚੜ੍ਹਦੀ ਕਲਾ ਵੀਰੇ।
ਆਪਣਾ ਨਾਂ ਤੇ ਐਡਰੈਸ ਦੱਸ ਕੇ ਇੱਥੋਂ ਦਾ।
ਮੇਰਾ ਨਾਮ ਜੀ ਨਰਿੰਦਰਪਾਲ ਸਿੰਘ, ਪਿੰਡ ਲੋਹਗੜ੍ਹ, ਜ਼ਿਲ੍ਹਾ ਬਰਨਾਲਾ ਜੀ।
ਹਾਂਜੀ, ਠੀਕ, ਜ਼ਿਲ੍ਹਾ ਬਰਨਾਲਾ ਆ ਗਿਆ, ਨੇੜੇ ਰਾਏਕੋਟ ਆ ਗਿਆ,
ਹਾਂਜੀ, ਨੇੜੇ ਰਾਏਕੋਟ, ਇੱਧਰ ਮਹਿਲ ਕਲਾਂ ਜੀ।
ਮਹਿਲ ਕਲਾਂ।
ਹਾਂਜੀ,
ਤੇ ਮੋਬਾਈਲ ਨੰਬਰ ਜੀ
ਨੜਿਨਵੇਂ ਇੱਕ ਪਚਵੰਜਾ ਜੀ ਤੀਹ ਸੱਤ ਸੌ ਅਠੱਤਰ, ਨੜਿਨਵੇਂ ਇੱਕ ਪਚਵੰਜਾ ਤੀਹ ਸੱਤ ਸੌ ਅਠੱਤਰ ਜੀ।
ਇੱਕ ਵਾਰੀ ਹੋਰ ਰਿਪੀਟ ਕਰਿਓ। ਇਹਦੇ ਤੇ ਸੰਪਰਕ ਕਰ ਲੇ ਜਿਹੜਾ ਸੱਜਣ ਝੋਟੀ ਖਰੀਦਣੀ ਚਾਹੁੰਦਾ।
ਹਾਂਜੀ ਹਾਂਜੀ ਹਾਂਜੀ, ਘਰ ਦੀ ਆ ਵੀਰੇ।
ਤੇ ਆਪਣੇ ਝੋਟੀ ਘਰ ਦੀ ਆ ਨਾ, ਕੋਈ ਵਪਾਰ ਲੈਣ ਦਾ ਕੰਮ ਨਹੀਂ ਹੈ ਨਾ?
ਨਾ ਨਾ ਵੀਰੇ, ਕੋਈ ਨਹੀਂ।
ਤੇ ਆਪਣੀ ਝੋਟੀ ਕਿਹੜਾ ਸੂਆ ਸੂਈ ਆ ਜੀ?
ਇਹ ਦੂਜਾ ਜੀ।
ਦੂਜਾ ਸੂਆ ਸੂਈ ਆ।
ਹਾਂਜੀ,
ਤੇ ਪਹਿਲਣ ਥੱਲਿਓਂ ਕਿੰਨਾ ਕੁ ਦੁੱਧ ਚੋਂਦੇ ਰਹੇ ਆਪਾਂ?
ਪਹਿਲਣ ਥੱਲੇ ਵੀਰੇ ਚੌਦਾਂ ਲੀਟਰ ਸੀਗਾ।
ਪਹਿਲਣ ਝੋਟੀ ਥੱਲੇ ਚੌਦਾਂ ਲੀਟਰ ਦੁੱਧ ਆਪਾਂ ਚੋਇਆ ਆਪਣੀ ਸੇਵਾ ਤੇ।
ਹਾਂਜੀ ਹਾਂਜੀ,
ਹੁਣ ਇਹ ਕਿੰਨੇ ਦਿਨਾਂ ਦੀ ਸੂਈ ਤੇ ਕਿੰਨਾ ਦੁੱਧ ਕਰ ਗਈ?
ਹੁਣ ਵੀਰੇ ਇਹਨੂੰ ਬਾਰਾਂ ਬਾਰਾਂ ਕੁ ਦਿਨ ਹੋ ਗਏ।
ਬਾਰਾਂ ਦਿਨਾਂ ਦੀ ਸੂਈ ਆ।
ਹਾਂਜੀ, ਧਾਰਾਂ ਮੰਨ ਕੇ ਨੌ ਕੁ ਲੀਟਰ।
ਕਿੰਨੀਆਂ ਕੁ ਧਾਰਾਂ ਤੇ ਆ ਗਈ? ਠੀਕ ਆ, ਹੁਣ ਨੌ ਦਸ ਲੀਟਰ ਤੇ ਆ ਗਈ।
ਹਾਂਜੀ ਹਾਂਜੀ, ਦਸ ਮੰਨ, ਅਸੀਂ ਦਸ ਕੱਢਦੇ, ਨੌ ਹੀ ਮੰਨੋ ਜੀ।
ਨੌ ਹੀ ਮੰਨ ਕੇ ਅਗਲਾ ਸੌਦਾ ਕਰ ਲੇ ਜਿਹੜਾ ਲੈਣੀ ਚਾਹੁੰਦਾ।
ਹਾਂਜੀ ਹਾਂਜੀ ਹਾਂਜੀ
ਤੇ ਆ ਜਿਵੇਂ ਬਹੁਤ ਚੰਗੇ ਮਾਲੀ ਦਾ ਬੱਚਾ ਹਨਾ।
ਹਾਂਜੀ ਹਾਂਜੀ, ਵਧੀਆ ਜੀ।
ਠੀਕ ਆ, ਠੀਕ ਆ, ਠੀਕ ਆ। ਮਗਰ ਆ ਗਿਆ ਸੱਜਣੋ ਕੱਟਾ, ਕੱਟੇ ਨੂੰ ਚੰਗਾ ਦੁੱਧ ਛੱਡਿਆ ਵਿਆ। ਤੇ ਬਾਕੀ ਬਈ ਚੋਣ ਚਾਂਦੀ ਐਨ ਪੋਲੀ ਰੂ ਵਰਗੀ।
ਹੋਰ ਚੋਣ ਚਾਣ ਪੂਰਾ ਵਧੀਆ ਵੀਰੇ, ਇੱਕ ਨੰਬਰ, ਮੋਟੀ ਧਾਰ ਹੈ ਜੀ।
ਠੀਕ ਆ। ਤੜਕੇ ਕਿੰਨੇ ਕੁ ਵਜੇ ਦੀ ਚਵਾਈ ਆਪਣੀ? ਤੜਕੇ ਕਿੰਨੇ ਵਜੇ ਚੋਈ ਮੈਂ ਆਪਾਂ?
ਪੰਜ ਕੁ ਵਜੇ ਚੋਂਦੇ ਜੀ ਅਸੀਂ ਤਾਂ।
ਪੰਜ ਵਜੇ ਚੋਈ ਆ। ਤੇ ਹੁਣ ਮੰਨ ਕੇ ਚੱਲੀਏ ਵੀ ਤਿੰਨ ਸਾਢੇ ਤਿੰਨ ਦਾ ਸਮਾਂ ਹੋਊ, ਇੰਨਾ ਕੀ ਆ ਹਨਾ?
ਹਾਂਜੀ, ਇਸ ਵੇਲੇ ਵੀ ਪੰਜ। ਹਾਂਜੀ ਹਾਂ ਹਾਂ ਵੀਰੇ।
ਠੀਕ ਆ, ਠੀਕ ਆ। ਲੈ ਬਾਈ ਇਹਦੀ ਤੋਰ ਕਰਾਈਏ ਚੈੱਕ, ਕੱਢੀ ਮੇਰਾ ਵੀਰ ਬਾਹਰ ਕਰਾਂ ਕਰਾਈ ਭੈਣਾਂ ਭਰਾਵਾਂ ਨੂੰ ਦਰਸ਼ਨ ਇਹਦੇ।
ਤੇ ਆਪਣਾ ਵੀਰੇ ਬਾਹਲੀ ਕੋਈ ਖੁਰਾਕ ਖਰੂਕ ਹੈ ਨਹੀਂ, ਐਵੇਂ ਕਰੀਏ।
ਕੱਦ ਕਾਠ ਸੱਜਣੋ ਠੀਕ ਆ ਵੀ ਆਪਣੀ ਸੇਵਾ ਤੇ ਜੇ ਕੋਈ ਬੰਦਾ ਚੰਗੀ ਸਾਂਭਣ ਵਾਲਾ ਹੋਵੇ ਤੇ ਦੁੱਧ ਚੰਗਾ ਕੱਢੂ ਹਨਾ।
ਠੀਕ ਆ। ਹਾਂ, ਆਪਣੀ ਸੇਵਾ ਸਾਂਭਣ ਵਾਲਾ ਜਿੰਨਾ ਮਰਜ਼ੀ ਕੱਢ, ਹਾਂ, ਜਿੰਨਾ ਇਹਨੂੰ ਪਾਤਾ ਉਨਾ ਹੀ ਕੱਢ ਦਿੰਦੀ ਆ।
ਠੀਕ ਆ, ਠੀਕ ਆ। ਲੈ ਸੱਜਣੋ ਬਹੁਤ ਸ਼ਾਨਦਾਰ ਝੋਟੀ, ਚੰਗੇ ਹੱਡਾਂ ਪੈਰਾਂ ਦੀ ਨਿੱਗਰ, ਬਹੁਤ ਸੋਹਣਾ ਪਿੱਠ ਪੁੜਾ ਲੱਗਿਆ ਪਿਆ ਦੇਖੋ। ਤੇ ਬਾਈ ਨੇ ਤੁਹਾਨੂੰ ਨਾ ਉਹਨਾਂ ਦੁੱਧ ਹੀ ਦੱਸਿਆ, ਬਾਰਾਂ ਤੇਰਾਂ ਵੀ ਕਹਿ ਸਕਦਾ ਵੀਰ, ਕਿਉਂਕਿ ਲੇਵਾ ਭਾਂਡਾ ਚੰਗਾ ਵਿਖਾਉਂਦੀ ਆ, ਸੁਭਾਅ ਚੰਗੇ ਦੀ ਆ, ਓਕੇ ਰਿਪੋਰਟ ਆ। ਬੱਚਾ ਮਗਰ ਇਸ ਪਿੰਡ 'ਚ ਹੀ ਮਾਲੀ ਆ। ਘੁੰਮਿਆ ਉਹ ਇੱਥੋਂ ਘੁਮਾ ਲਿਓ।
ਹਾਂ ਵੀਰੇ।
ਦੇਖੋ ਤੁਹਾਨੂੰ ਪੂਰੀ ਲੰਬੀ ਤੋਰ ਕੇ ਵਿਖਾਈ ਵੀਰ ਨੇ। ਲੈ ਚੱਲੋ ਕੋਈ ਨਹੀਂ।
ਹਟ
ਦੇਖੋ ਸੱਜਣੋ, ਹਾਂ ਹੌਲੀ ਤੋਰਿਓ ਮੜੀ।
ਹਟ ਜਾ ਪੁੱਤ।
ਲੈ ਵੇਖੋ ਲੇਵੇ ਭਾਂਡੇ ਦੀਆਂ ਫੁੱਲ ਸਫਾਈਆਂ, ਥਣ ਦਾ ਸਾਈਜ਼ ਤੁਹਾਨੂੰ ਪਹਿਲਾਂ ਦੱਸਿਆ, ਕੱਦ ਕਾਠ ਬਾਈ ਦੇ ਤੋਂ ਅੰਦਾਜ਼ਾ ਲਾ ਲਓ ਤੁਰਦੀ ਦਾ, ਐਨ ਓਕੇ ਰਿਪੋਰਟ ਆ ਸੱਜਣੋ। ਲੈ ਚੱਲੋ ਉੱਥੇ ਘਰੇ ਹੀ ਲੈ ਚੱਲੀਏ। ਹਾਂਜੀ ਹਾਂਜੀ ਹਾਂਜੀ, ਚੱਲ ਪੁੱਤ ਚੱਲ। ਦੇਖੋ ਤੇ ਬਾਕੀ ਹੁਣ ਆਪਾਂ ਰੇਟ ਕੀ ਰੱਖਦੇ ਆ ਵੀਰ ਹਰੀ, ਉਹ ਆਪਾਂ ਪੁੱਛ ਕੇ ਤੁਹਾਡੇ ਤੋਂ ਸਾਂਝਾ ਕਰ ਦਿੰਨੇ ਆ। ਦੇਖੋ ਸਾਫ ਸੁਥਰੀ ਝੋਟੀ, ਘਰੇਲੂ ਘਰੇ। ਤੇ ਵੀਰ ਜੀ ਇਹਦਾ ਕੀ ਰੇਟ ਕਰੋਗੇ?
ਰੇਟ ਵੀਰੇ ਇੱਕ ਤੀਹ ਆ।
ਇਹਦੀ ਡਿਮਾਂਡ ਕਰਦੇ ਆ ਆਪਾਂ ਇੱਕ ਲੱਖ ਤੇ ਤੀਹ ਹਜ਼ਾਰ ਰੁਪਈਆ, ਤੇ ਬਾਕੀ ਆਏ ਭੈਣ ਭਰਾ ਦਾ ਮਾਨ ਤਾਨ ਕਰ ਦਿਆਂਗੇ ਨਾ।
ਹਾਂਜੀ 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 ਵੀਰੇ।
ਸੱਜਣੋ ਨੇੜ ਤੋਂ ਫਿਰ ਚੈੱਕ ਕਰ ਲਓ ਕਿ ਸੱਜਣ ਨੇ ਆਨਲਾਈਨ ਪਸ਼ੂ ਮੰਗਾਉਣਾ ਹੁੰਦਾ, ਤਸੱਲੀ ਕਰਾ ਦਈਏ ਤੁਹਾਡੀ। ਇੱਕ ਲੱਖ ਤੇ ਤੀਹ ਹਜ਼ਾਰ ਰੁਪਈਆ ਰੇਟ ਆ।
ਇਹ ਤਾਂ ਯਾਰ ਵੀਰੇ ਤਿੰਨ ਚਾਰ ਤਿੰਨ ਚਾਰ ਵਿਆਹ ਆ ਗਏ ਸਾਨੂੰ, ਹੋਰ ਤੰਗੀ ਜੀ ਮਾਨੀ ਮੰਨ ਲਓ ਤੁਸੀਂ।
ਅੱਛਾ ਠੀਕ ਹੈ ਠੀਕ ਹੈ ਠੀਕ।
ਹਾਂ
ਗਾੜੀ ਵੀ ਚੰਗੀ ਹੋਊਗੀ ਸੱਜਣੋ, ਗਾਂ ਨੂੰ ਲੇਵਾ ਚੰਗਾ ਝੋਟੀ ਦਾ।
ਹਾਂਜੀ, ਬਹੁਤ ਵਧੀਆ। ਹਾਂਜੀ।
ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ।